ਅੱਜ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਸਾਡੇ ਪ੍ਰਦੇਸ਼ ਦੇ ਪੂਰਵ ਅਧਿਅਕਸ਼ ਔਰ ਪੂਰਵ ਮੈਂਬਰ ਪਾਰਲੀਮੈਂਟ ਸਾਡੇ ਸ਼ਹਿਰ ਦੇ ਵਿੱਚ ਆਏ ਨੇ, ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ। ਉਹਨਾਂ ਦਾ ਇੱਥੇ ਆਉਣ ਤੇ ਬਹੁਤ-ਬਹੁਤ ਸਵਾਗਤ। ਔਰ ਉਹਨਾਂ ਦੇ ਨਾਲ ਸਾਡੇ ਪ੍ਰਦੇਸ਼ ਦੇ ਹੀ ਉਪ ਅਧਿਅਕਸ਼ ਰਹਿ ਚੁੱਕੇ ਸ਼੍ਰੀ ਰਕੇਸ਼ ਗਿੱਲ ਜੀ ਔਰ ਸਾਡੇ ਪੂਰਵ ਅੰਮ੍ਰਿਤਸਰ ਦੇ ਅਧਿਅਕਸ਼ ਰਹਿ ਚੁੱਕੇ ਆਨੰਦ ਸ਼ਰਮਾ ਜੀ ਔਰ ਸਾਡੇ ਪੂਰਵ ਸਚਿਵ ਰਹਿ ਚੁੱਕੇ ਸਾਡੇ ਭਰਾ ਰਜੇਸ਼ ਹਨੀ ਜੀ, ਕੇਂਦਰੀ ਹਲਕੇ ਤੋਂ ਚੁਣਾਵ ਲੜ ਚੁੱਕੇ ਡਾਕਟਰ ਰਾਮ ਚਾਵਲਾ ਜੀ, ਮੇਰੇ ਨਾਲ ਮੇਰੇ ਸਹਿਯੋਗੀ ਮਹਾਮੰਤਰੀ ਮਨੀਸ਼ ਜੀ, ਸੰਜੇ ਸ਼ਰਮਾ ਜੀ ਔਰ ਨਾਰਥ ਹਲਕੇ ਚੋਂ ਚੁਣਾਵ ਲੜ ਚੁੱਕੇ ਪਿੰਟੂ ਜੀ, ਮੋਹਿਤ ਜੀ, ਸ਼ੈਂਟੂ ਜੀ ਔਰ ਅਜੇ ਵੀਰਪਾਲ ਸਿੰਘ ਰੰਧਾਵਾ ਸਾਹਿਬ, ਜਿਹੜੇ ਪੂਰਵ ਡਿਪਟੀ ਮੇਅਰ ਨੇ, ਔਰ ਸਲਿਲ ਜੀ ਜੋ ਸਾਡੇ ਨਾਲ, ਮੇਰੇ ਨਾਲ ਮਹਾਮੰਤਰੀ ਮੇਰੀ ਟੀਮ ਦੇ ਵਿੱਚ। ਸੋ ਅੱਜ ਦਾ ਜਿਹੜਾ ਵਿਸ਼ੇ ਹੈ, ਜੋ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ, ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਜੀ ਨੇ ਜੋ ਰਾਹਤ ਦਿੱਤੀ ਹੈ ਆਮ ਕੰਜ਼ਿਊਮਰ ਨੂੰ, ਭਾਵੇਂ ਉਹ ਕੋਈ ਵੀ ਜ਼ਰੂਰੀ ਵਸਤੂਆਂ ਨੇ ਜੋ ਸਾਡੇ ਰੋਜ਼ਮੱਰਾ ਦੀ ਜ਼ਰੂਰਤ ਵਿੱਚ ਸਾਡੇ ਆਉਂਦੇ ਨੇ, ਉਹਨਾਂ ਵਿੱਚ ਭਾਰੀ ਰਾਹਤ ਦਿੱਤੀ ਹੈ। ਉਹਨਾਂ ਤੇ ਵਿਸਤਾਰਪੂਰਵਕ ਜਾਣਕਾਰੀ ਦੇਣ ਵਾਸਤੇ ਸਾਡੇ ਵਿੱਚ ਮਾਨਨੀਯ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ ਆਏ ਨੇ। ਮੈਂ ਉਹਨਾਂ ਦਾ ਸਵਾਗਤ ਵੀ ਕਰਦਾ ਤੇ ਮੈਂ ਚਾਹਾਂਗਾ ਉਹ ਤੁਹਾਡੇ ਨਾਲ ਰੂਬਰੂ ਹੋਣਗੇ।
ਧੰਨਵਾਦ ਪ੍ਰਧਾਨ ਜੀ। ਸਭ ਤੋਂ ਪਹਿਲਾਂ ਮੈਂ ਸਾਰੇ ਪੱਤਰਕਾਰ ਵੀਰਾਂ ਦਾ ਇੱਥੇ ਸਵਾਗਤ ਵੀ ਕਰਦਾ, ਧੰਨਵਾਦ ਵੀ ਕਰਦਾ। ਔਰ ਅੱਜ ਸਾਡੇ ਵਾਸਤੇ ਵੀ ਇੱਕ ਬਹੁਤ ਵੱਡਾ ਦਿਨ ਇਸ ਕਰਕੇ ਵੀ ਹੈ ਕਿ ਦੀਨ ਦਿਆਲ ਉਪਾਧਿਆਇ ਦੀ ਜਨਮ ਜਯੰਤੀ ਅੱਜ, ਜਿਨ੍ਹਾਂ ਨੇ अंत्योदय, अंतिम पंक्ति में खड़े हुए व्यक्ति का उत्थान, ਇਹ ਮੰਤਰ ਦਿੱਤਾ ਸੀ। ਔਰ ਸਾਡੀ ਸਰਕਾਰ ਉਸ ਮੰਤਰ ਨੂੰ ਪੂਰਾ ਕਰਦੇ ਹੋਏ ਜੋ ਵੀ ਨਿਰਣੇ ਲੈ ਰਹੀ ਹੈ, ਉਹ ਇੱਕ ਆਮ ਆਦਮੀ, ਇੱਕ ਲੋੜਵੰਦ ਆਦਮੀ, ਇੱਕ ਲਾਸਟ ਪੰਕਤੀ 'ਚ ਖੜਾ ਹੋਇਆ ਵਿਅਕਤੀ, ਉਸ ਦੇ ਬੈਨੀਫਿਟ, ਉਸ ਦੇ ਲਈ ਇਹ ਫੈਸਲੇ ਹੋ ਰਹੇ ਨੇ। ਮੈਂ ਪਿਛਲੇ ਫੈਸਲੇ ਵੱਲ ਨਹੀਂ ਜਾਵਾਂਗਾ, ਲੇਕਿਨ ਰੀਸੈਂਟ ਜਿਹੜਾ ਮੋਦੀ ਥਰਡ, ਤੀਜੀ ਪੰਚ ਮੋਦੀ ਸਾਹਿਬ ਆਏ ਆ, ਇਹਦੇ ਵਿੱਚ ਪਹਿਲੀ ਬਹੁਤ ਵੱਡੀ ਰਾਹਤ ਇਨਕਮ ਟੈਕਸ ਦਿੱਤੀ ਗਈ, ਜਿਹਨਾਂ ਨੂੰ 12 ਲੱਖ ਤੱਕ ਲੋਕ ਆਸ ਕਰਦੇ ਸੀਗੇ 8 ਲੱਖ ਹੋ ਜਾਊਗਾ, 9 ਲੱਖ ਹੋ ਜਾਊਗਾ, ਲੇਕਿਨ 12 ਲੱਖ ਤੱਕ ਜਿਹੜੀ ਐਗਜ਼ੈਂਪਸ਼ਨ ਉਹ ਦਿੱਤੀ ਗਈ। ਫਿਰ GST 2 ਆਇਆ। GST ਦਾ ਜਦੋਂ ਐਕਟ ਬਣਿਆ, ਨਾਲ ਕੌਂਸਲ ਬਣਾ ਕੇ ਇੱਕ ਬਹੁਤ ਵੱਡਾ ਰਿਵਿਊ ਕਰਨ ਦਾ ਨਿਰਣੇ ਜਿਹੜਾ ਸੀ ਉਹ ਚੱਲਦਾ ਰਿਹਾ। ਪਹਿਲਾਂ ਜਿਹੜੇ ਸਲੈਬ ਸੀਗੇ ਉਹ ਬੜੇ ਕਨਫਿਊਜ਼ਿੰਗ ਵੀ ਸੀਗੇ, ਟੈਕਸ ਪੇਅਰ ਨੂੰ ਵੀ ਮੁਸ਼ਕਲ ਸੀ, ਟੈਕਸ ਕਲੈਕਟਰ ਨੂੰ ਵੀ ਮੁਸ਼ਕਲ ਸੀ, ਲੋਕਾਂ ਨੂੰ ਅਕਾਊਂਟਸ, ਅਕਾਊਂਟੈਂਟ ਤੇ ਸਾਰੇ ਚੱਕਰਾਂ 'ਚ ਜਿਹੜਾ ਸੀ ਉਹ ਪੈਣਾ ਪੈਂਦਾ ਸੀ। ਹੁਣ ਦੋ ਸਲੈਬ ਸਿਰਫ ਜਿਹੜੇ ਹੈ ਉਹ ਜਿਹੜੇ ਹੈ ਸਾਡੇ ਦੇਸ਼ ਦੇ ਵਿੱਚ ਅੱਜ ਕੱਲ੍ਹ ਚੱਲ ਰਹੇ ਆ। ਇਹਦੇ ਨਾਲ 90% ਤੋਂ ਉੱਪਰ ਜਿਹੜੀਆਂ ਵਸਤਾਂ ਨੇ, ਉਹਨਾਂ ਦੇ ਜਿਹੜਾ ਹੈ ਬਹੁਤ ਵੱਡਾ ਜਿਹੜਾ ਰਿਲੀਫ ਸਰਕਾਰ ਨੇ ਦਿੱਤਾ ਹੈ। ਜੇ ਮੈਂ ਇੱਕ ਗੱਲ 'ਚ ਕਹਾਂ, ਜੋ ਅਸੀਂ ਬਾਰ-ਬਾਰ ਕਹਿੰਦੇ ਹਾਂ, ਨਾਅਰੇ ਵੀ ਲਾਉਂਦੇ ਹਾਂ, "ਮੋਦੀ ਹੈ ਤਾਂ ਮੁਮਕਿਨ ਹੈ", ਤਾਂ ਮੈਂ ਸਮਝਦਾ ਕਿ ਇਹ ਬਿੱਲ ਜਨਤਾ ਹਿੱਤ, ਇਹ ਬਿੱਲ ਰਾਸ਼ਟਰ ਹਿੱਤ, ਜੀਐਸਟੀ ਦਾ ਜੋ ਵੀ ਪ੍ਰਾਵਧਾਨ ਬਣੇ ਨੇ, ਇਹ ਦੋਨਾਂ ਵਾਸਤੇ ਹੈ। ਅੱਜ ਜੇ ਅਸੀਂ ਸਲੈਬ ਦੇਖੀਏ ਤਾਂ ਤੁਸੀਂ ਹੈਰਾਨ ਹੋਵੋਗੇ ਕਿ ਇੱਕ ਬਹੁਤ ਲੋੜਵੰਦ ਜਾਂ ਸਭ ਤੋਂ ਲੋੜਵੰਦ ਮੇਰਾ ਖਿਆਲ ਬੱਚੇ ਹੁੰਦੇ ਨੇ। ਬੱਚਿਆਂ ਦੀਆਂ ਕਾਪੀਆਂ, ਪੈਨਸਲਾਂ, ਰੇਜ਼ਰ, ਇਹਨਾਂ ਤੇ 0% ਕਰਤਾ। ਘਰ ਦੀਆਂ ਵਸਤਾਂ ਜਿਹੜੀਆਂ ਨੇ, ਜਿਹਨਾਂ ਵਿੱਚ ਗ੍ਰਹਿਣੀ ਜਿਹਨੂੰ ਯੂਜ਼ ਕਰਦੀ ਹੈ, ਉਸ ਤੇ ਜਿਹੜਾ ਮੋਦੀ ਸਾਹਿਬ ਨੇ 5% ਚ ਲਿਆਂਦਾ ਔਰ ਦੋ ਸਲੈਬ ਕਰਕੇ ਇੱਕ ਬਹੁਤ ਵੱਡੀ ਰਾਹਤ ਜਿਹੜੀ ਹੈ ਦਿੱਤੀ ਹੈ। ਲੇਕਿਨ ਜਿਹੜੀ ਅੱਜ ਇਨਕਮ ਟੈਕਸ ਪੇਅਰ, ਉਹ ਵੀ ਇਸ ਰਾਹਤ ਕਰਕੇ ਵਧਿਆ। ਹੁਣ ਇਹਦਾ ਫਾਇਦਾ ਕੀ ਹੋਇਆ? ਅੱਜ ਜਿੰਨਾ ਵੀ ਟੈਕਸ ਇਕੱਠਾ ਹੁੰਦਾ, ਇਹ ਟੈਕਸ ਦੇਸ਼ ਦੇ ਵਿਕਾਸ ਵਾਸਤੇ ਲੱਗਦਾ। ਹੁਣ ਦੇਸ਼ ਦਾ ਵਿਕਾਸ ਆਪਾਂ ਦੇਖਦੇ ਹਾਂ ਕਿ ਇਸ ਸਰਕਾਰ ਆਉਣ ਤੋਂ ਬਾਅਦ ਸਵਦੇਸ਼ੀ ਵਸਤਾਂ ਦੇ ਉੱਤੇ ਸਵਦੇਸ਼ੀ ਅਵਿਸ਼ਕਾਰ, ਇਨੋਵੇਸ਼ਨਸ ਹੋਈਆਂ, ਜਹਾਜ਼ ਬਣਾਉਣ ਤੱਕ ਦਾ ਕੰਮ ਜਿਹੜਾ ਹੈ ਉਹ ਸਾਡੇ ਦੇਸ਼ ਵਿੱਚ ਹੋਣ ਲੱਗ ਪਿਆ। ਇੰਨੇ ਨਹੀਂ, ਜਿੰਨਾ ਵਿਕਾਸ ਸੜਕਾਂ ਦੇ ਰੂਪ ਦੇ ਵਿੱਚ ਹੋਇਆ, ਉਹ ਸਾਡੇ ਸਾਹਮਣੇ ਹੈ। ਕਿੰਨੇ ਬਾਈਪਾਸ ਨਿਕਲ ਗਏ, ਕਿੰਨੇ ਓਵਰਬ੍ਰਿਜ ਬਣ ਗਏ, ਕਿੰਨਾ ਕੁਝ ਹੋ ਗਿਆ। ਇਹ ਕਿਹਦੇ ਕਰਕੇ ਹੋਇਆ? ਇਹ ਸਿਰਫ ਟੈਕਸ ਪੇਅਰ ਦੇ ਟੈਕਸ ਦੇਣ ਕਰਕੇ ਹੋਇਆ। ਉਹਨੂੰ ਸਿੰਪਲੀਫਾਈ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਿਹੜਾ ਜਨਹਿਤ, ਰਾਸ਼ਟਰ ਹਿੱਤ ਦਾ ਇਹ ਬਿੱਲ ਹੈ, ਔਰ ਮੈਂ ਸਮਝਦਾ ਕਿ ਟੈਕਸ ਪੇਅਰ ਦਾ ਸਨਮਾਨ ਜਿਹੜਾ ਹੈ ਉਹ ਇਸ ਸਿਸਟਮ ਦੇ ਨਾਲ ਸਾਡੇ ਕੋਲ ਆਇਆ ਹੈ। ਜੇ ਛੋਟੀ ਛੋਟੀਆਂ ਗੱਲਾਂ ਨੂੰ ਮੈਂ ਅੱਗੇ ਲੈ ਕੇ ਜਾਵਾਂ ਤਾਂ ਤੁਸੀਂ ਇਸ ਗੱਲ ਤੇ ਹੈਰਾਨ ਹੋਵੋਗੇ ਕਿ ਕਿੰਨਾ ਕੁਛ ਆਰਮੀ ਨੇ ਆਪਣੇ ਸਵਦੇਸ਼ੀ ਜਿਹੜੇ ਆਰਮਸ ਨੇ, ਸਵਦੇਸ਼ੀ ਜਹਾਜ਼ ਨੇ, ਸਵਦੇਸ਼ੀ ਮਿਜ਼ਾਈਲਸ ਨੇ, ਇਹ ਸਮੁੰਦਰੀ ਜਹਾਜ਼ ਨੇ, ਪਣਡੁੱਬੀਆਂ ਨੇ, ਇਹ ਬਣਾਈਆਂ, ਨਾਲ ਨਾਲ ਟੈਕਸ ਪੇਅਰ ਦੇ ਪੈਸੇ ਨਾਲ ਬਣਾਈਆਂ। ਤੇ ਇਸ ਕਰਕੇ ਟੈਕਸ ਪੇਅਰ ਦਾ ਸਨਮਾਨ ਜਿਹੜਾ ਹੈ ਉਹ ਸਾਡੀ ਸਰਕਾਰ ਨੇ ਦੋ ਸਲੈਬ, ਮੈਂ ਕੱਲੀ ਕੱਲੀ ਆਈਟਮ ਜੇ ਕਹੋ ਤਾਂ ਮੈਂ ਦੱਸ ਸਕਦਾ, ਉਹਨੂੰ ਦੱਸਣ ਦੀ ਲੋੜ ਨਹੀਂ, ਲੇਕਿਨ ਦੋ ਸਲੈਬ ਜਿਹੜੀਆਂ ਹੈ ਉਹ ਬੜੀਆਂ ਇੰਪੋਰਟੈਂਟ ਹੋ ਗਈਆਂ। ਇੱਕ ਸਲੈਬ 40% ਦੀ ਗਈ, ਉਹ ਕਿਹੜੀ ਹੈ? ਜਿਹੜੇ ਗੈਰ ਜ਼ਰੂਰੀ ਜਾਂ ਜਿਹੜੇ ਉਹ ਲੋਕ ਜਿਹੜੇ ਹਾਨੀਕਾਰਕ ਜਿਹਨੂੰ ਕਹਿੰਦੇ ਆ, ਸਿਗਰਟ ਹੈ, ਬੀੜੀ ਹੈ, ਉਹਨਾਂ ਤੇ ਉਹ 40% ਵੀ ਲਾਇਆ। ਲੇਕਿਨ ਮੇਨ ਸਲੈਬ ਜਿਹੜੀ ਹੈ, ਜਿਹੜੀ ਰਾਹਤ ਦਿੱਤੀ ਹੈ, ਉਹ ਆਮ ਕੰਜ਼ਿਊਮਰ ਦਿੱਤੀ ਹੈ। ਹੁਣ ਇੰਟਰਸਟਿੰਗ ਫੈਕਟਰ ਕੀ ਹੋਇਆ? ਤੁਸੀਂ ਜੇ ਕਿਉਂਕਿ ਤੁਸੀਂ ਤਾਂ ਬਹੁਤ ਨੇੜੇ ਤੋਂ ਲੋਕਾਂ ਨੂੰ ਜਾਣਦੇ ਆ, ਤੁਸੀਂ ਬਹੁਤ ਫੈਕਟ ਫਾਈਂਡਿੰਗ ਵੀ ਕੀਤੀਆਂ ਕਿ ਟੈਕਸ ਰਿਡਕਸ਼ਨ ਤੋਂ ਬਾਅਦ ਲੋਕਾਂ ਦਾ ਕੀ ਰੁਝਾਨ ਰਿਹਾ। ਅੱਜ ਜਿੰਨੀ ਪਰਚੇਜਿੰਗ ਪਾਵਰ ਜਿਹੜੀ ਹੈ ਉਹ ਕੰਜ਼ਿਊਮਰ ਦੀ ਵਧੀ ਹੈ ਇਸ ਟੈਕਸ ਰਿਬੇਟ ਦੇ ਨਾਲ, ਅੱਜ ਇਹ ਰਿਕਾਰਡ ਹੈ। ਦੂਜੀ ਗੱਲ, ਕੰਜ਼ਿਊਮਰ ਪਾਵਰ ਵਧਣ ਨਾਲ ਕੰਜ਼ੰਪਸ਼ਨ ਵਧੀ ਹੈ, ਕੰਜ਼ੰਪਸ਼ਨ ਵਧਣ ਨਾਲ ਪ੍ਰੋਡਕਸ਼ਨ ਵਧੇਗੀ, ਪ੍ਰੋਡਕਸ਼ਨ ਵਧਣ ਨਾਲ ਇੰਪਲੋਇਮੈਂਟ ਵਧੇਗੀ। ਤਾਂ ਇਹ ਸਾਈਕਲ ਜਿਹੜਾ ਹੈ, ਇਹ ਕਰੈਕਟ ਕਰਨ ਦੇ ਵਿੱਚ ਇਸ ਫੈਸਲੇ ਨੇ ਬਹੁਤ ਵੱਡਾ ਰੋਲ ਜਿਹੜਾ ਹੈ ਉਹ ਅਦਾ ਕੀਤਾ। ਜਿਹੜੀ ਇੰਟਰਨਲ ਕੰਜ਼ੰਪਸ਼ਨ ਹੈ, ਜਿਵੇਂ ਇੱਕ ਤੁਹਾਨੂੰ ਡਾਟਾ ਦਵਾਂ, ਇਹਦੀ 2 ਲੱਖ ਕਰੋੜ ਰੁਪਇਆ ਇਹ ਟੈਕਸ ਰਿਬੇਟ ਨਾਲ 2 ਲੱਖ ਕਰੋੜ ਰੁਪਇਆ ਇੰਟਰਨਲ ਜਿਹੜੀ ਕੰਜ਼ੰਪਸ਼ਨ ਹੈ ਉਹਦੇ ਦੀ ਬੜ੍ਹੋਤਰੀ ਜਿਹੜੀ ਹੈ ਉਹ ਹੋਈ ਹੈ। ਹੁਣ ਅੱਜ ਦੀਵਾਲੀ ਆਉਣ ਵਾਲੀ ਹੈ। ਦੀਵਾਲੀ ਦੇ ਵਿੱਚ ਸਭ ਮਾਂ ਲਕਸ਼ਮੀ ਦੀ ਪੂਜਾ ਕਰਦੇ ਆ ਔਰ 140 ਕਰੋੜ ਲੋਕਾਂ ਦੇ ਘਰ 'ਚ ਮਾਂ ਲਕਸ਼ਮੀ ਆਵੇ, ਉਹਦੇ ਲਈ ਵੀ ਇਹ ਟੈਕਸ ਰਿਬੇਟ ਜਿਹੜੀ ਹੈ, ਜਿਹੜਾ ਇਹ ਜੀਐਸਟੀ ਦਾ ਟੈਕਸ ਦਾ ਨਵਾਂ ਟੈਕਸਿੰਗ ਸਿਸਟਮ ਬਣਾਇਆ, ਉਹਦੇ ਨਾਲ ਹਰ ਘਰ 'ਚ ਲਕਸ਼ਮੀ ਆਏਗੀ, ਐਸਾ ਇੱਕ ਲੋਕਾਂ ਦੇ ਵਿੱਚ ਮਨ 'ਚ ਜਿਹੜਾ ਆਵਾਹਨ ਆ ਗਿਆ। ਦੂਜੀ ਗੱਲ, ਟੈਕਸ ਹਰ ਬੰਦਾ ਦੇਣਾ ਚਾਹੁੰਦਾ, ਲੇਕਿਨ ਉਹ ਬਰਡਨ ਮਹਿਸੂਸ ਨਾ ਕਰੇ, ਉਹਨੂੰ ਇਹ ਨਾ ਲੱਗੇ ਕਿ ਮੇਰੀ ਜੇਬ 'ਚੋਂ ਬਹੁਤ ਪੈਸਾ ਜਿਹੜਾ ਹੈ ਸਰਕਾਰ ਲੈ ਕੇ ਜਾ ਰਹੀ ਹੈ। ਉਹ ਬਰਡਨ ਰਿਡਕਸ਼ਨ ਦਾ ਕੰਮ ਵੀ ਜਿਹੜਾ ਹੈ ਉਹ ਸਰਕਾਰ ਨੇ ਕੀਤਾ। ਦੂਜੀ ਜਿਹੜੀ ਇੰਪੋਰਟੈਂਟ ਗੱਲ ਹੈ, ਬਾਰ-ਬਾਰ ਅਸੀਂ ਜਦੋਂ ਇੰਟਰਨੈਸ਼ਨਲ ਲੈਵਲ ਤੇ ਕੰਪੈਰੀਜ਼ਨ ਕਰਦੇ ਸੀਗੇ ਤਾਂ ਉਸ ਵੇਲੇ ਟੈਕਸ ਪੇਅਰ ਦੀ ਸੰਖਿਆ ਉਹ ਵੀ ਵਧੀ ਹੈ। ਤੇ ਇਸ ਕਰਕੇ ਜੇ ਟੈਕਸ ਪੇਅਰ ਦੀ ਗੱਲ ਕਰੀਏ ਤਾਂ ਪਹਿਲਾਂ 17 ਤੱਕ 65 ਲੱਖ ਦੇ ਕਰੀਬ ਲੋਕ ਟੈਕਸ ਦਿੰਦੇ ਸੀ, ਅੱਜ ਉਹ ਵੱਧ ਕੇ 1 ਕਰੋੜ 51 ਲੱਖ ਹੋ ਗਏ ਨੇ। ਇਹ ਨਰਿੰਦਰ ਮੋਦੀ ਸਰਕਾਰ ਦੀਆਂ ਲਗਾਤਾਰ ਰਿਫਾਰਮਸ ਨੇ, ਪਾਲਿਸੀਜ਼ ਨੇ, ਜਿਨ੍ਹਾਂ ਕਰਕੇ ਇਹ ਸਭ ਕੁਝ ਹੋਇਆ। ਹੁਣ ਇਹ ਬਜਟ ਹੈ ਕਿਹਦਾ? ਇਹ ਬਜਟ ਹੈ, ਪਹਿਲੇ ਮੈਂ ਦੱਸਿਆ, ਬੱਚਿਆਂ ਦੇ ਲਈ, ਜਿਨ੍ਹਾਂ ਦੇ 0% ਟੈਕਸ ਲੈ ਕੇ ਆਉਂਦਾ। ਇਹ ਬਜਟ ਹੈ ਮਿਡਲ ਕਲਾਸ ਦਾ, ਇਹ ਬਜਟ ਹੈ ਗ੍ਰਹਿਣੀ ਦਾ, ਇਹ ਬਜਟ ਹੈ ਆਮ ਜਨਤਾ ਦਾ, ਇਹ ਬਜਟ ਹੈ ਸਾਰੇ 140 ਕਰੋੜ ਦੇ ਲੋਕਾਂ ਦਾ। ਤੋਂ ਕਲੈਕਟਿਵਲੀ ਇਸ ਜੀਐਸਟੀ ਨੂੰ ਜੇ ਅਸੀਂ ਗੱਲ ਕਰੀਏ ਤਾਂ ਜੀਐਸਟੀ ਨੇ ਹਰ ਵਰਗ ਨੂੰ ਜਿਹੜਾ ਰਿਫਾਰਮਸ ਆਏ ਨੇ ਉਹ ਟੱਚ ਕੀਤਾ। ਇੱਕ ਬਹੁਤ ਵੱਡੀ ਗੱਲ ਜਿਹੜੀ ਇੰਟਰਸਟਿੰਗ ਗੱਲ ਹੈ ਉਹ ਇਹ ਹੈ ਕਿ ਇਸ ਫੈਸਲੇ ਦੇ ਵਿੱਚ ਇਕਸੁਰਤਾ ਕਿੱਦਾਂ ਹੋਈ। ਉਹ ਇੱਕ ਐਡੀ ਵੱਡੀ ਮੈਨੇਜਮੈਂਟ, ਐਡਾ ਵੱਡਾ ਵਿਸ਼ਵਾਸ, ਕਿਉਂਕਿ ਜੋ ਕੌਂਸਲ, ਜੀਐਸਟੀ ਕੌਂਸਲ ਫੈਸਲੇ ਕਰਦੀ ਹੈ, ਉਹਦੇ ਵਿੱਚ ਹਰ ਸਟੇਟ ਦਾ ਜਿਹੜਾ ਨੁਮਾਇੰਦਾ ਆ ਉਸ ਕੌਂਸਲ ਦਾ ਮੈਂਬਰ ਹੁੰਦਾ, ਸੀਐਮ, ਫਾਈਨਾਂਸ ਮਿਨਿਸਟਰ, ਸਭ ਨੂੰ ਇੱਕ ਸੁਰ ਕਰਕੇ, ਸਭ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਯੂਨੈਨਿਮਸ ਫੈਸਲਾ ਜਿਹੜਾ ਹੈ ਉਹ ਇਹਦੇ ਵਿੱਚ ਕਰਨ ਦੀ ਕੋਸ਼ਿਸ਼ ਜਿਹੜੀ ਹੈ ਹੋਈ। ਹੁਣ ਤੁਸੀਂ ਇੱਕ ਹੋਰ ਗੱਲ ਤੋਂ ਹੈਰਾਨ ਹੋਵੋਗੇ, ਜਿਹੜਾ ਅਸੀਂ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਦੀ ਗੱਲ ਕਰਦੇ ਹਾਂ, ਜਿਹਨੂੰ ਅਸੀਂ DBT ਦੀ ਗੱਲ ਕਰਦੇ ਹਾਂ, ਡਾਇਰੈਕਟ ਬੈਨੀਫਿਟ ਟ੍ਰਾਂਸਫਰ, ਅੱਜ ਉਸ ਕਰਨ ਨਾਲ ਜਿਹੜਾ ਵਿਚੋਲੀਆਂ ਦਾ ਅੱਗੇ ਕੰਮ ਚੱਲਦਾ ਸੀ, ਜੋ ਰਾਜੀਵ ਗਾਂਧੀ ਕਹਿੰਦੇ ਸੀਗੇ ਕਿ 1 ਰੁਪਿਆ ਭੇਜਦੇ ਹਾਂ ਤਾਂ 85 ਰੁਪਏ 85 ਪੈਸੇ ਖਾ ਜਾਂਦੇ, 15 ਪੈਸੇ ਜਾਂਦੇ ਆ। ਅੱਜ ਡਾਇਰੈਕਟ ਬੈਨੀਫਿਟ ਜਾਣ ਦੇ ਨਾਲ ਬਿਨਾਂ ਕਿਸੇ ਵਿਚੋਲੀਏ ਤੋਂ ਅਸੀਂ 6.8 ਲੱਖ ਕਰੋੜ ਰੁਪਏ ਜਿਹੜਾ ਹੈ ਉਹ ਆਮ ਆਦਮੀ ਗਰੀਬ ਤੱਕ ਪਹੁੰਚਾਉਂਦੇ ਹਾਂ। ਦੂਸਰਾ ਵੀ ਇੱਕ ਡਾਟਾ ਆਇਆ ਕਿ 25 ਕਰੋੜ ਲੋਕਾਂ ਨੂੰ ਅਸੀਂ ਗਰੀਬੀ ਰੇਖਾ ਤੋਂ ਬਾਹਰ ਕੱਢ ਸਕੇ। ਸੋ ਮੈਂ ਜਿਹੜੀ ਗੱਲ ਪਹਿਲਾਂ ਕੀਤੀ ਹੈ, ਸ਼ਾਰਟ ਦੇ ਵਿੱਚ ਮੈਂ ਕਹੂੰਗਾ ਕਿ ਇਸ ਬਜਟ ਆਉਣ ਦੇ ਨਾਲ ਜਿਹੜਾ ਸਾਈਕਲ ਬਣਿਆ, ਉਹ ਬੜਾ ਇੰਪੋਰਟੈਂਟ ਵਿਸ਼ੇ ਹੈ, ਜਿਹਨੂੰ ਅਸੀਂ ਕਹਿ ਸਕਦੇ ਹਾਂ ਇਹ ਬਜਟ ਹਰ ਵਿਅਕਤੀ ਦਾ ਬਜਟ ਹੈ। GST ਦੀ ਅਮੈਂਡਮੈਂਟ ਹਰ ਵਿਅਕਤੀ ਦੀ ਅਮੈਂਡਮੈਂਟ ਹੈ। ਇਹ ਜਿਹੜੀ ਅਮੈਂਡਮੈਂਟ ਹੈ, ਇਹ ਰਾਸ਼ਟਰ ਹਿੱਤ ਦੀ ਅਮੈਂਡਮੈਂਟ ਹੈ। ਇਹਦੇ ਨਾਲ ਇੱਕ ਟੈਕਸ ਪੇਅਰ ਦਾ ਸਨਮਾਨ ਉਹ ਵੀ ਜਿਹੜਾ ਹੈ ਉਹ ਹੋਇਆ ਔਰ ਕੰਜਪਸ਼ਨ ਵਧੀ, ਪ੍ਰੋਡਕਸ਼ਨ ਵਧੀ, ਪ੍ਰੋਡਕਸ਼ਨ ਵਧੀ ਨਾਲ EMPLOYMENT ਵਧੀ, ਉਸ ਸਾਈਕਲ ਨੂੰ ਵੀ ਅਸੀਂ ਪੂਰਾ ਕੀਤਾ ਹੈ। ਸੋ ਮੈਂ ਇਹ ਛੋਟੀ ਜਿਹੀ ਗੱਲ ਤੁਹਾਡੇ ਧਿਆਨ 'ਚ ਲਿਆਣੀ ਸੀ, ਬਾਕੀ ਗੱਲਾਂ ਤਾਂ ਬਹੁਤ ਨੇ ਔਰ ਇੰਪੋਰਟੈਂਟ ਗੱਲ ਇਹੀ ਹੈ ਕਿ ਦੋ ਸਲੈਬ ਹੋਣ ਦੇ ਨਾਲ ਜਿਹੜਾ ਹੈ ਉਹ ਕੰਜ਼ਿਊਮਰ ਨੂੰ ਵੀ ਫਾਇਦਾ, ਟੈਕਸ ਪੇਅਰ ਨੂੰ ਵੀ ਫਾਇਦਾ, ਦੁਕਾਨਦਾਰ ਨੂੰ ਵੀ ਫਾਇਦਾ, ਟੈਕਸ ਦੇਣ ਵਾਲੇ ਨੂੰ, ਇੱਕ ਬਹੁਤ ਵਧੀਆ ਕੰਬੀਨੇਸ਼ਨ ਬਣ ਗਿਆ। ਨਹੀਂ ਤਾਂ ਲੋਕ ਟੈਕਸ ਦਿੰਦੇ ਵੀ ਸੀ ਤਾਂ ਇੱਕ ਬਰਡਨ ਵੀ ਮਹਿਸੂਸ ਕਰਦੇ ਸੀ। ਅੱਜ ਇਸ GST ਦੀ ਅਮੈਂਡਮੈਂਟ ਨਾਲ ਉਹ ਜਿਹੜਾ ਇੱਕ ਗੈਪ ਹੈ, ਉਹ ਜਿਹੜੀ ਚਿੰਤਾ ਸੀ, ਬਰਡਨ ਸੀ, ਚੋਭ ਸੀਗੀ, ਉਹ ਖਤਮ ਹੋ ਗਈ।
ਠੀਕ ਹੈ ਜੀ।
ਤੁਹਾਡਾ ਬੜਾ ਇੰਪੋਰਟੈਂਟ ਕੁਐਸਚਨ ਹੈ, ਕਿਉਂਕਿ ਇਹ ਅਮੈਂਡਮੈਂਟ ਲਾਉਣ ਤੋਂ ਪਹਿਲਾਂ ਉਹਨੂੰ ਟਾਈਮ ਦਿੱਤਾ ਗਿਆ ਕਿ ਤੁਸੀਂ ਆਪਣਾ ਡਿਸਪੋਜ਼ਲ ਜਿਹੜੀ ਹੈ ਉਹ ਕਰ ਦਿਓ, ਤਾਂ ਕਿ ਜਿਹੜਾ ਨਵਾਂ ਮਾਲ ਆਏਗਾ ਉਹ ਤੁਸੀਂ ਉਸ ਟੈਕਸ ਤੇ, ਜਿਸ ਜਿਸ ਦਿਨ ਅਸੀਂ ਇੰਪਲੀਮੈਂਟ ਹੋਏਗਾ, ਉਸੀ ਰੇਟ ਤੇ ਟੈਕਸ ਲਓਗੇ। ਜੇ ਕਿਸੇ ਨੂੰ ਕੰਪਲੇਂਟ ਹੈ ਤਾਂ ਸਰਕਾਰ ਨੂੰ ਅਪਰੋਚ ਕਰ ਸਕਦਾ, ਜੇ ਕੋਈ ਪੈਸੇ ਮੈਂ ਜ਼ਿਆਦਾ ਲੈ ਰਿਹਾ ਤਾਂ ਉਹਦੇ ਖਿਲਾਫ ਐਕਸ਼ਨ।
ਨਹੀਂ, ਕਿਤੇ ਨਾ ਕਿਤੇ ਫਿਰ ਵੀ ਵਪਾਰੀਆਂ ਕੋਲ ਪੁਰਾਣਾ ਸਟਾਕ ਰਹਿ ਗਿਆ ਹੋਵੇਗਾ, ਉਹਦਾ ਉਹ ਕਿਸ ਤਰ੍ਹਾਂ ਉਹ ਕਰਨਗੇ?
ਦੇਖੋ, ਸਿੰਪਲ ਗੱਲ ਹੈ, ਜਦ ਉਹਨੂੰ ਟਾਈਮ ਦੇ ਦਿੱਤਾ ਕਿ ਤੁਹਾਡੀ ਡਿਸਪੋਜ਼ਲ ਜਿਹੜੀ ਹੈ ਉਹ ਇਸ ਇੱਕ ਜ਼ਿਆਦਾ ਹੋਵੇ, ਅੱਜ ਐਕਟ ਪਾਸ ਕੀਤਾ, ਕੱਲ੍ਹ ਲੱਗ ਗਿਆ, ਫਿਰ ਤੁਹਾਡੀ ਗੱਲ ਠੀਕ ਸੀ। ਜਦ ਟਾਈਮਿੰਗ ਦਿੱਤਾ ਉਹਨਾਂ ਨੂੰ ਕਿ ਇੰਨੇ ਇੱਕ ਮਹੀਨਾ ਦੇ ਦਿੱਤਾ ਤੁਹਾਨੂੰ, ਇਹ ਇੰਨੀ ਤਰੀਕ ਨੂੰ ਲਾਗੂ ਹੋਊਗਾ, ਇਸ ਤੋਂ ਪਹਿਲਾਂ ਪਹਿਲਾਂ ਆਪਣਾ ਜਿਹੜਾ ਦੂਸਰਾ, ਅਦਰਵਾਈਜ਼ ਇਹ ਇਨਫਰਕਚੁਅਸ ਹੋ ਜਾਊਗਾ। ਤੁਹਾਡੇ ਕੋਲ ਮਾਲ ਪੁਰਾਣਾ ਪਿਆ, ਤੁਸੀਂ ਮਹਿੰਗਾ ਵੇਚ ਰਹੇ ਹੋ, ਮੇਰੇ ਕੋਲ ਨਵਾਂ ਨਵਾਂ ਲਿਆਂਦਾ, ਮੈਂ ਸਸਤਾ ਵੇਚ ਰਿਹਾ, ਤੁਹਾਡਾ ਵੈਸੇ ਨਹੀਂ ਵਿਕਣਾ।
ਤੇ ਇੰਪਲੀਮੈਂਟੇਸ਼ਨ ਤੋਂ ਬਾਅਦ ਕੋਈ ਟੋਲ ਫ੍ਰੀ ਨੰਬਰ ਜਾਰੀ ਕਰ ਦਿੱਤਾ ਗਿਆ ਕਿ ਅਗਰ ਕੋਈ ਕੰਜ਼ਿਊਮਰ ਨੂੰ ਕੋਈ ਕੰਪਲੇਂਟ?
ਹਾਂ, ਬਿਲਕੁਲ, ਸਰਕਾਰ ਜਿਹੜੀ ਹੈ ਉਹ ਇਸ ਗੱਲ ਲਈ ਬੜੀ, ਕਿਉਂਕਿ ਇੰਟੈਂਸ਼ਨ ਸਾਡੀ ਸਾਫ਼ ਹੈ। ਜੇ ਅਸੀਂ ਅਮੈਂਡਮੈਂਟ ਲਿਆਂਦੀ ਹੈ, ਜੇ ਉਹਦਾ ਬੈਨੀਫਿਟ ਲੋਕਾਂ ਨੂੰ ਨਾ ਹੋਇਆ ਤਾਂ ਅਮੈਂਡਮੈਂਟ ਲਿਆਂਦਾ ਫਾਇਦਾ ਕੀ ਹੈ?
ਜੀ।
अब आप भी अपने वाहन का थर्ड पार्टी बीमा और पूर्ण बीमा कराएं एवं गुम हुआ आरसी अपने व्हीकल नंबर से प्रिंट कराएं, वो भी बहुत कम बजट में। जी हाँ, बेदी स्मार्ट सोल्यूशन आपके लिए लेकर आया है एक ही छत के नीचे तत्काल पैन कार्ड, पासपोर्ट और ड्राइविंग लाइसेंस पाने का मौका। मिलेगा नया एवं पुरान वोटर कार्ड और वोटर कार्ड में संशोधन करवाने के साथ साथ अपने आधार नंबर से खोए हुए PAN card, Aadhaar card, voter card, driving licence बनवाने का सुनहरा मौका भी। यहाँ बहुत ही कम प्राइस में कोई भी वाहन का बीमा थर्ड पार्टी और फुल सोर्स कराने का व्यवस्था भी है। साथ ही यहाँ अपने वाहन नंबर से तुरंत अपने खोए हुए अपने आधार कार्ड का उपयोग करके अपना खोया हुआ ड्राइविंग लाइसेंस पाने का सुविधा भी उपलब्ध है। अगर अपने मोबाइल नंबर को आधार कार्ड और वोटर कार्ड से लिंक करवाना चाहते हैं तो यहाँ वो भी हो जाएगा। यहाँ फिंगर से आधार कार्ड PDF download भी किया जाता है। और तो और यहाँ आधार नंबर के माध्यम से राशन कार्ड डाउनलोड किया जाता है। बस वाहन का चालान दिखाइए और अपनी उंगली डालकर अपना खोया हुआ आधार कार्ड बनवाएं। Address Bedi smart solution, Khanna, mobile number 7735500003।